Punjab university ਦੇ ਵਿਦਿਆਰਥੀ ਕੇਂਦਰ ਦੇ ਵਿੱਚ ਉਸ ਸਮੇਂ ਹੰਗਾਮਾ ਹੋ ਗਿਆ, ਜਦੋਂ ਇੱਕ ਦੁਕਾਨਦਾਰ ਨੇ ਖਾਣੇ ਦੀ ਪਲੇਟ ਦੇ ਵਿੱਚ ਕਾਕਰੋਚ ਪਾਇਆ। ਇਸ ਤੋਂ ਬਾਅਦ ਵਿਦਿਆਰਥੀਆਂ ਦੇ ਵੱਲੋਂ ਪੂਰੇ ਮੌਕੇ ਦੇ ਉੱਪਰ ਸ਼ੋਰ ਸ਼ਰਾਬਾ ਕਰ ਦਿੱਤਾ ਗਿਆ। ਇਸ ਮੌਕੇ ਦੇ ਉੱਪਰ ਦੱਸ ਦਈਏ ਕਿ ਸਟੂਡੈਂਟਸ ਯੂਨੀਅਨਸ ਦੇ ਵਿੱਚੋਂ PSU, ਸੱਤਾ, SFS ਦੋਵਾਂ ਨੇ ਇਕੱਠੇ ਹੋ ਕੇ ਦੁਕਾਨ ਦੇ ਅੰਦਰ ਜਾ ਕੇ ਜਾਂਚ ਕੀਤੀ। ਵਿਦਿਆਰਥੀਆਂ ਨੇ ਦੁਕਾਨ ਦੇ ਬਾਹਰ ਰੱਖੇ ਗਏ ਫਰਿੱਜਾਂ, ਰਸੋਈਆਂ ਅਤੇ ਸਬਜ਼ੀਆਂ ਦੀ ਜਾਂਚ ਕੀਤੀ। ਕੁਝ ਸਬਜ਼ੀਆਂ ਉਹਨਾਂ ਦੇ ਵਿੱਚ ਜੋ ਮਿਲੀਆਂ ਹੋਈਆਂ, ਉਹਨਾਂ ਦੇ ਵਿੱਚ ਉੱਲੀ ਲੱਗੀ ਹੋਈ ਸੀ ਅਤੇ ਕੁਝ ਨੂੰ ਚੂਹਿਆਂ ਨੇ ਕੁਤਰਿਆ ਹੋਇਆ ਸੀ। ਫਰਿੱਜ ਵਿੱਚ ਰੱਖੀਆਂ ਸਬਜ਼ੀਆਂ ਦਾ ਵੀ ਬੁਰਾ ਹਾਲ ਪਾਇਆ ਗਿਆ। ਇਸ ਦੇ ਨਾਲ ਹੀ ਵਿਦਿਆਰਥੀ ਕੇਂਦਰ ਦੇ ਵਿੱਚ ਮੌਜੂਦ ਕਾਫੀ ਹਾਊਸ ਦੇ ਵਿੱਚ ਰੱਖੀ ਗਈ ਸੂਜੀ ਅਤੇ ਛੋਲਿਆਂ ਦੇ ਵਿੱਚ ਕੀੜੇ ਪਏ ਹੋਏ ਸੀ। ਵਿਦਿਆਰਥੀਆਂ ਨੂੰ ਪਰੋਸੇ ਜਾ ਰਹੇ ਨੂਡਲਸ ਦੇ ਉੱਪਰ ਵੀ ਕਾਕਰੋਚ ਲਗਾਤਾਰ ਆ ਜਾ ਰਹੇ ਸੀ। ਇਸ ਉਪਰੰਤ ਸਹਾਇਕ DSW Naresh, hostel ਅਤੇ ਵਾਰਡਨ ਮੌਕੇ ਦੇ ਉੱਪਰ ਪਹੁੰਚੇ। ਉਹਨਾਂ ਵਿਦਿਆਰਥੀ ਕੇਂਦਰ ਦੇ ਵਿੱਚ ਦੁਕਾਨਾਂ ਦੇ ਉੱਪਰ ਜਾ ਕੇ ਵੀ ਚੈਕਿੰਗ ਕੀਤੀ ਅਤੇ ਚੈਕਿੰਗ ਦੇ ਦੌਰਾਨ ਦੁਕਾਨਾਂ ਦੇ ਵਿੱਚ ਰੱਖੀਆਂ ਸਬਜ਼ੀਆਂ ਦੇ ਨੇੜੇ ਗੰਦਗੀ ਦਾ ਮਾਹੌਲ ਪਾਇਆ ਗਿਆ। ਵਿਦਿਆਰਥਣ ਮਨਿਕਾ ਨੇ ਇਸ ਮੌਕੇ ਦੇ ਉੱਪਰ ਦੱਸਿਆ ਹੈ ਕਿ ਉਹ ਕਾਫੀ ਸਮੇਂ ਤੋਂ ਦੁਕਾਨਾਂ ਦੇ ਉੱਪਰ ਤਿਆਰ ਕੀਤੇ ਜਾ ਰਹੇ ਖਾਣੇ ਦੇ ਸਾਫ਼ ਸੁਥਰੇ ਨਾ ਹੋਣ ਦੀ ਗੱਲ ਕਰ ਰਹੇ ਸੀ, ਪਰ ਕੋਈ ਧਿਆਨ ਨਹੀਂ ਸੀ ਦੇ ਰਿਹਾ। ਇਸ ਦੇ ਨਾਲ ਹੀ ਵਿਦਿਆਰਥੀਆਂ ਨੇ ਦੁਕਾਨਾਂ ਦੇ ਸ਼ਟਰ ਬੰਦ ਕਰ ਦਿੱਤੇ। ਹਾਲਾਂਕਿ ਅਥਾਰਟੀ ਨੇ ਪਕਵਾਨ ਸ਼ਾਪ ਅਤੇ ਕਾਫੀ ਹਾਊਸ ਦੇ ਉੱਪਰ 5-5 ਹਜ਼ਾਰ ਰੁਪਏ ਦਾ ਜੁਰਮਾਨਾ ਵੀ ਲਗਾ ਦਿੱਤਾ ਹੈ ਅਤੇ ਦੁਕਾਨਾਂ ਦੇ ਵਿੱਚ ਸਫਾਈ ਕਰਨ ਦੇ ਨਿਰਦੇਸ਼ ਵੀ ਜਾਰੀ ਕਰ ਦਿੱਤੇ ਨੇ। ਸਟੂਡੈਂਟ ਸੈਂਟਰ ਦੀਆਂ ਦੁਕਾਨਾਂ ਸ਼ੁੱਕਰਵਾਰ ਨੂੰ ਬੰਦ ਰਹਿਣਗੀਆਂ ਅਤੇ ਉਸ ਤੋਂ ਬਾਅਦ ਸ਼ਨੀਵਾਰ ਨੂੰ ਸਫਾਈ ਤੋਂ ਬਾਅਦ ਹੀ ਖੋਲ੍ਹੀਆਂ ਜਾਣਗੀਆਂ। ਪਰੰਤੂ ਜੇਕਰ PU ਵਰਗੀ ਇੱਕ ਸਿਰ ਕੱਢ ਯੂਨੀਵਰਸਿਟੀ ਦੇ ਵਿੱਚ ਇਸ ਪ੍ਰਕਾਰ ਦੀ ਗੰਦਗੀ ਲਗਾਤਾਰ ਸਟੂਡੈਂਟਸ ਨੂੰ ਪਰੋਸੀ ਜਾ ਰਹੀ ਸੀ, ਤਾਂ ਆਖਿਰ ਕਿਉਂ ਕਿਸੇ ਦਾ ਕੋਈ ਧਿਆਨ ਇਸ ਦੇ ਵੱਲ ਨਹੀਂ ਸੀ ਗਿਆ? ਇਸ ਦੇ ਬਾਰੇ ਵਿੱਚ ਲਗਾਤਾਰ ਕਈ ਸਾਰੇ ਵੱਡੇ ਸਵਾਲ ਉੱਠ ਰਹੇ ਨੇ। ਬਾਕੀ ਤੁਸੀਂ ਇਸ ਪੂਰੇ ਮਾਮਲੇ ਦੇ ਬਾਰੇ ਵਿੱਚ ਕੀ ਕਹਿਣਾ ਚਾਹੋਗੇ, ਕਮੈਂਟ ਸੈਕਸ਼ਨ ਦੇ ਵਿੱਚ ਜਾ ਕੇ ਆਪਣੀ ਰਾਏ ਸਾਂਝੀ ਕਰਨਾ ਬਿਲਕੁਲ ਵੀ ਨਾ ਭੁੱਲਣਾ।